ਇੱਕ ਬਾਰ ਨੌ ਖੰਡ ਪ੍ਰਿਥਮੀ ਕਰੈ ਸਿਰਜੀਐ, ਮਾਨਵ ਦਾਸ ਪੀਸੈ ਪੀਐ, ਅਗਨ ਮਾਹਿ ਮੁਖ ਪ੍ਰਾਨ, ਕਲ ਕਸਵਾ ਵਰ ਭੂਮਦਾਨ।
ਸੁਖਪਾਲ ਸਿੰਘ ਗੁਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌ ਕਰਮ ਕਰੈ ਆਸਨ, ਮਾਰਗ ਸੰਜਮਤ ਸਾਧਨ, ਨਿਮਖ ਨਿਮਖ ਕਰੈ ਸੋ ਪਾਵੈ, ਤਾਪੇ ਹਉਮੈ ਮੈਲ ਨ ਜਾਵੈ।
ਸਰਬੱਤ ਸੰਗਤ ਜੀਓ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਅੱਜ ਪਿੰਡ ਗੁਲਾੜ ਦੀ ਸੰਗਤ ਵੱਲੋਂ
ਹਰ ਕੇ ਨਾਮ ਸੰਤਨ ਕਠਿਨਾਏ, ਨਾਨਕ ਗੁਰਮੁਖ ਨਾਮ ਜਪਤ ਗਤ ਪਾਏ। ਮਨ ਕਾਮਨਾ ਪੀਸਰੈ ਲੂਟੈ, ਗਰਭ ਗੁਮਾਨ ਨ ਮਨ ਤੇ ਊਟੈ।
ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਤੇ ਹਰ ਵਾਰ ਦੀ ਤਰ੍ਹਾਂ
ਸੋਚ ਕਰੈ ਦਿਨ ਸਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ।
ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਇਸ ਲਈ ਕਬਹੁ ਖਾਦ ਨ ਕਰੈ, ਮਨ ਤੇ ਕਬ ਨ ਵਿਖਿਆ ਟਰੈ। ਜਗਤ ਵੈਭਵ ਦੇ ਅਨੀਤ, ਸੁਧ ਕਾਇ ਕਰਕੇ ਭੀਤ।
ਪਰਸੋਂ ਰੋਜ਼ ਭੋਗ ਪਾਏ ਜਾਣਗੇ ਤੇ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ ਤੇ ਹਰ ਵਾਰ ਦੀ ਤਰ੍ਹਾਂ ਤਿਆਰੀ ਆਪ ਸਭ ਵੇਖ ਰਹੇ ਹੋ।
ਮਨ ਹਰਿ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਦਰੈ ਤਿਲਕ ਮੂਚ। ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਅਨਕ ਜਤਨ ਕਰ ਕ੍ਰਿਸ਼ਨ ਨਾਥ ਆਪੈ।
ਗੁਰੂ ਘਰ
ਪੇਖ ਅਨੇਕ ਸਗਲ ਨੇ ਬੂਝੈ, ਤੋਟ ਪਾਵ ਗਿਆਨੀ ਸੂਝੈ।
ਦੇ ਦਰਸ਼ਨ ਕਰੋ ਜੀ ਪਿੰਡ ਗੁਲਾੜ ਦੇ।
ਛੂਟ ਸੁਨਾਇ ਪਿਆਲ, ਮੋਹ ਵਿਆਪੇ ਮਾਇਆ ਜਾਲ। ਅਵਰ ਕਰਤੂਤ ਸਗਲੀ ਜਮਟਾਨੈ, ਗੋਬਿੰਦ ਭਜਨ ਬਿਨ ਤਿੰਨੀ ਮਾਨੈ। ਜੇ ਕੋ ਆਪਣਾ ਦੁਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ।
ਆਓ ਸੰਗਤ ਜੀ, ਗੁਰੂ ਘਰ ਦੇ ਦਰਸ਼ਨ ਕਰਾਉਂਦੇ ਆ ਜੀ।
ਜੇ ਕੋ ਆਪਣੀ ਸੋਭਾ ਲੋੜੈ, ਸਾਧ ਬੰਬੇ ਹਉਮੈ ਛੋੜੈ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੇ ਸਰਣੀ ਪਰੈ। ਜਿਸ ਜਨ ਕੋ ਸਗਲ ਘਟਾ ਕੋ ਦੇਵੋ ਦਾਨ, ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਆਪਣੀ ਗਤ ਮਿਤ ਜਾਨੋ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨ ਜਾਣਸ ਕੋਏ। ਸਤ ਮਿਲੇ ਰਿਆ। ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਸ ਸੁਨ ਰਸਨ ਬਖਾਨੀ।
ਮੈਂ ਤੇ ਰੀਜਨਲ ਆ ਕੰਮ।
ਸਗਲ ਥਾਨ ਤੇ ਉਤਮ ਥਾਨ, ਨਾਨਕ ਜੈ ਕਤ ਵਸੈ ਹਰਿ ਨਾਮ। ਸ਼ਲੋਕ। ਨਿਰਭੈ ਬਿਰਦ ਪੈ ਉਪਰ ਸਾਤ ਸੈਨ, ਮੌਕਾ ਪਿਆ ਬੈਠ ਕੋ ਬੈਨ। ਇਹ ਨਿਰਗੁਣ ਗੁਣ ਕਛੁ ਨ ਬੂਝੈ, ਵਖਿਲੋ ਤੋ ਨਾਨਕ ਸੀਜੈ। ਜੈ ਪ੍ਰਸਾਦ ਕਰ ਉਪਰ ਸੁਖ ਵਸੈ, ਸੁਤ ਭਰਾਤ ਮੀਤ ਬੰਤਾ ਸੁਨਸੈ। ਜੈ ਪ੍ਰਸਾਦ ਪੀਵੈ ਸੋ ਸੇਵਾ ਨਵ ਨਿਧ ਪਾਵੈ, ਤਾਸੋ ਮੂੜਾ ਮਨ ਨਹੀਂ ਲਾਵੈ। ਜੋ ਠਾਕੁਰ ਸਦਾ ਸਦਾ ਹਜ਼ੂਰੇ, ਤਾ ਕੋ ਅੰਧਾ ਜਾਣਤ ਦੂਰੇ। ਜਾ ਕੇ ਟਹਿਲ ਪਾਵੇ ਦਰਗਹਿ ਮਾਨ, ਤਿਸੈ ਵਿਸਾਰੇ ਮੁਗਧ ਜਾਨ। ਸਦਾ ਸਦਾ ਭੁੱਲਨਹਾਰ, ਨਾਨਕ ਰਾਖਨ ਹਾਰੇ ਪਾਰ। ਹੁਕਮ ਤਿਆਗ ਕਉ ਦੁਖ ਮਿਟੈ, ਸਾਥ ਛੋੜੈ ਸੋ ਤਨ। ਜੋ ਜਨਾ ਕੋ ਅੱਗੇ ਪਰਵਾਨੈ, ਜੋ ਕੋ ਰੂਪ ਜਾਣੈ, ਸੋ ਜੈ ਕਿਰਪਾ ਕਰੈ, ਸੰਤ ਭਾਈ।
ਕੈਸੇ ਕਰੇ ਅਥਾਹ। ਜਾ ਕੇ ਅੰਦਰ ਵਸੇ ਪ੍ਰਭ ਆਪ, ਨਾਨਕ ਤੇ ਜਨ ਗਹਿ ਮਾਰਗ ਤੇ ਸਮੁੰਦਾ ਕੈਸੇ ਮਾਰਗ ਪਾਵੇ।
ਇੱਥੇ ਪੱਖੀ ਲਵਾਉਣੀ ਸੀ, ਬੜੀ ਗਰਮੀ।
ਲਵਾ ਦਿੰਦਾ।
ਕਰ ਗਲ ਮੋੜ ਲਗਾਵੇ ਕਹਾ ਤੁਝਤ ਬੂਝੇ ਡੋਰਾ ਨਿਸਚੈ ਕੋ ਸਮਝੇ ਭੋਰਾ। ਕਹਾ ਬਿਸਮ ਪਦ ਪਾਵੇ ਖੰਗ, ਜਤਨ ਕਰੇ ਸੋ ਵੀ ਸੁਰ ਭੰਗ। ਤੈ ਸਿੰਦਰ ਪਰਬਤ ਪਰ ਪਹੁਨ ਨਹੀਂ ਹੋ ਕੋਹਾ ਉਸ ਗਵਣ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ, ਨਾਨਕ ਤੁਮਰੇ ਕਿਰਪਾ ਕਰੇ। ਸੰਗ ਸੁਹਾਈ ਸੋ ਆਵੇ ਨਾ ਚੇਤ, ਜੋ ਬੈਰਾਈ ਤਾ ਸੋ ਪ੍ਰੀਤ। ਬਲਵਾ ਕੇ ਕਰੇ ਭੀਤਰ ਵਸੇ ਆਨੰਦ ਕੇਲ, ਮਾਇਆ ਰੰਗ ਰਸੇ ਦਿਲ ਕਰ ਮਾਨੇ ਮਨੇ ਪ੍ਰਤੀਤ। ਕਾਲ ਨ ਆਵੇ ਮੋੜੇ ਚੇਤ, ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਕਾਰ ਮਹਾ ਲੋਤਰੋ। ਧਿਆਹੂ ਜੁਗਤ ਬਹਾਨੇ ਗਏ ਜਨਮ, ਨਾਨਕ ਰਾਖ ਆਪਨ ਕਰ ਕਰਮ। ਤੂੰ ਠਾਕੁਰ ਤੁਮ ਭਏ ਅਰਦਾਸ ਜੀਉ ਬਿਨ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੋ ਘਨੇਰੇ। ਕੋਈ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮ ਲਾਗੋ ਤੁਲੇ ਪਾਚੇ ਪਾਵੇ, ਏਕ ਵਸ ਕਰਮ ਤੇ ਕੋਟ ਗਵਾਵੇ। ਏਕ ਬਿਨਾ ਦੇ ਦਸ ਬਿਹਰ ਦੇ ਤੋ ਮੂੜਾ ਕਹੋ ਕਹਾ ਕਰੈ। ਜੇ ਠਾਕੁਰ ਤੇ ਨਾਹੀ ਚਾਰਾ, ਤਾਕੋ ਕੀਜੈ ਸਾਧ ਨੰਤ। ਬਾਰਾ ਡਾਂਗ ਲਾਗਾ ਪ੍ਰਮ ਮਿਟਾ ਸਭ ਸੁਦਾ ਮਨ ਹੋਤਾ। ਜਿਤ ਜਾਣੇ ਆਪਣਾ ਹੁਕਮ ਮਨਾਇਆ, ਸਰਬ ਸੁਖ ਨਾਨਕ ਤਨ ਪਾਇਆ। ਅਗਲਤਾ ਆਪਣੀ ਦੇ ਰਾਸ ਪਾਤ ਜਿਤ ਪਰਤੇ ਨੰਦ ਉਲਾਸ। ਆਪਣੇ ਮਨ ਜੁਆ ਕਾਲੇ ਜਾਣੇ ਮਨ ਲੋਸ ਕਰੇ, ਆਪਣੀ ਪ੍ਰਤਿਤ ਆਪ ਹੀ ਖੋਏ, ਬਹੁਤ ਕਾ ਵਾਸ ਨ ਹੋਵੇ। ਜਿਸ ਕੀ ਭਗਤ ਸੇ ਆਪੇ ਰਾਖੇ ਪ੍ਰਭ ਆਪਦਾ ਮਾਨੇ ਮਤ। ਉਸੇ ਜੋਗਨ ਕਰੇ ਨਿਹਾਲ, ਨਾਨਕ ਸਦਾ ਸਦਾ ਦਿਆਲ। ਅੰਤ ਭਾਤ ਮਾਇਆ ਕੇ ਹੇਤ ਸਰਬਰ ਹੋ ਕੇ ਜਾਣੈ ਤਾ। ਦਿਲ ਕੀ ਛਾਇਆ ਸੋ ਰੰਗ ਲਾਵੇ, ਉਹ ਬਿਨਸੇ ਉਹ ਮਨ ਪਛਤਾਵੇ। ਜੋ ਦਿਸੇ ਸੋ ਚੱਲਨਹਾਰ, ਲਖ ਰਹੋ ਸਹਿ ਅੰਧਕਾਰ। ਬਰਕਤ ਮਾਨ ਆਖਰ ਭਗਤ ਸਾਹਿਬ ਕੀ ਚਰਨ, ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਮਿਸਾ ਤੁਮ ਕਰਨ ਦਰਸ਼ਨ ਮਿਸਾ ਹਸਤ ਪਰ ਦਮ ਕੋ ਹੈ। ਮਿਸਾ ਨਿਦਰ ਬੇਦ ਪਰ ਤੇਰੇ ਮੰਦ। ਬਿਨ ਸਿਮਰ ਦਿਨ ਰੈਣ ਬਿਰਥਾ ਬਿਹਾਇ, ਮੇਰ ਬਨਾ ਜਮ ਕੇ ਕੀ ਜਾਏ। ਗੋਬਿੰਦ ਭਜਨ ਬਿਰਥੇ ਸਭ ਕਾਮ, ਜੋ ਕਰਮ ਕੇ ਰਾਤ ਨਾਮ। ਧੰਨ ਧੰਨ ਤੇ ਜਨ ਦੇ ਘਟ ਵਸਿਓ ਹਰਿ ਗਉ, ਨਾਨਕ ਤਾ ਕੇ ਬਲ ਬਲ ਜਾਊ। ਰਹਿ ਉਨਕ ਸ਼ਰਨ ਕੁਮਾਰ ਤੇ ਮਾਨੇ ਨਿਰਮੁਖ ਜਾਮੈ ਆਤਮ ਕੀ ਰਹਤ। ਜਿਸ ਭਾਵੇ ਤੇ ਲੈ ਲੜ ਲਾਇ ਖਾਂਦਨ ਕਰਿਆ ਸਮਾਏ। ਤੋ ਤੇ ਗੁਰ ਕਿਰਪਾ ਕਰੇ ਨਿਰਮਲ ਭਜਨ ਨਾਨਕ ਹੋਈ ਸਰਵਤਾ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਆਮੇਵ, ਨਾਨਕ ਪ੍ਰਭ ਸਰਨਾਗਤ ਕਰ ਪ੍ਰਸਾਦ ਗੁਰਦੇਵ ਕਰ ਕਰੇ। ਜੈ ਪ੍ਰਸਾਦ ਕੀ ਉਪਨ ਖਾਇਆ ਤਿਸ ਠਾਕੁਰ ਰਖਨੋ ਆਹਿ ਜੈ ਪ੍ਰਸਾਦ ਤੁਮ ਸਦਾ ਬਹੁਤ।